ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰੇਸ਼ਮ ਸਿੰਘ ਯਾਤਰੀ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ। ਜੋ ਸਾਡੀਆਂ ਪੰਜਾਬ ਸਰਕਾਰ ਹੋਵੇ ਜਾਂ ਕੈਂ ਸੈਂਟਰ ਸਰਕਾਰ ਹੋਵੇ, ਜਿਨ੍ਹਾਂ ਨੇ ਆਏ ਸਾਲ ਪਰਾਲੀ ਦੇ ਮੁੱਦੇ ਤੇ ਕਿਸਾਨ ਨੂੰ ਦੋਸ਼ੀ ਬਣਾ ਕੇ ਠਹਿਰਾਇਆ ਜਾਂਦਾ, ਕਿਸਾਨ ਨੂੰ ਤਰ੍ਹਾਂ ਤਰ੍ਹਾਂ ਦੀਆਂ ਧਮਕੀਆਂ ਦਿੱਤੀਆਂ ਜਾਂਦੀਆਂ ਨੇ, ਜਿਵੇਂ ਬਾਹਲਾ ਵੱਡਾ ਅਪਰਾਧੀ ਦੋਸ਼ੀ ਹੁੰਦਾ ਆ। ਜਿਵੇਂ ਹੁਣੇ ਹੁਣੇ ਆਪਾਂ ਸੁਣ ਰਹੇ ਹਾਂ ਕਿ ਸਾਡੇ ਮੁਕਤਸਰ ਜ਼ਿਲ੍ਹੇ ਦੇ ਗਿੱਦੜਬਾਹਾ ਤੋਂ ਐਸਡੀਐਮ ਸਾਹਿਬ, ਜਿਨ੍ਹਾਂ ਨੇ ਜਮਾਂ ਹੱਦੇ ਬੰਨਾ ਟੱਪ ਕੇ ਪਾਰ ਕਰਤੀਆਂ, ਇੱਥੋਂ ਤੱਕ ਹਦਾਇਤਾਂ ਜਾਰੀ ਕਰਤੀਆਂ ਕਿ ਜੇ ਕੋਈ ਅਪਾਹਜ ਨੂੰ ਪੈਨਸ਼ਨ ਮਿਲਦੀ ਆ, ਬਜ਼ੁਰਗ ਨੂੰ ਪੈਨਸ਼ਨ ਮਿਲਦੀ ਆ, ਹੋਰ ਤਰ੍ਹਾਂ ਦੀ ਪੈਨਸ਼ਨ ਆ ਜਾਂ ਕੋਈ ਵੀ ਕਹਿ ਲਈਏ ਸਰਕਾਰੀ ਸਹੂਲਤ ਮਿਲਦੀ ਆ, ਕਿ ਜੇਕਰ ਅੱਗ ਲਾਉਂਗੇ ਤਾਂ ਸਾਰੀਆਂ ਕੱਟਾਂਗੇ, ਕਿਸੇ ਨੂੰ ਨਹੀਂ ਦਿੰਦੇ। ਇਹ ਪਤਾ ਨਹੀਂ ਸਾਡੀਆਂ ਸਰਕਾਰਾਂ ਕਿੱਧਰ ਨੂੰ ਤੁਰ ਪਈਆਂ। ਇੱਕ ਅੰਨ ਉਗਾਉਣ ਵਾਲਾ ਅੰਨ ਦੇਵਤਾ, ਉਹਦੇ ਤੇ ਬੰਦਸ਼ਾਂ ਲਾਉਣੀਆਂ, ਉਹਨੂੰ ਧਮਕੀਆਂ ਦੇਣੀਆਂ, ਇਹ ਕਿੱਧਰ ਦਾ ਗੱਲ ਆ? ਐਸਡੀਐਮ ਸਾਹਿਬ ਨੂੰ ਦੱਸ ਦੇਣਾ ਚਾਹੀਦਾ ਨੇ, ਭਾਈ ਸਾਹਿਬ, ਜੋ ਤੁਸੀਂ ਤਨਖਾਹ ਲੈਂਦੇ ਹੋ ਨਾ, ਉਹ ਸਾਡੇ ਟੈਕਸਾਂ ਚੋਂ ਲੈਂਦੇ ਹੋ। ਉਹ ਅਮੀਰ ਹੋਵੇ, ਉਹ ਮਜ਼ਦੂਰ ਹੋਵੇ, ਉਹ ਗਰੀਬ ਹੋਵੇ, ਸਾਰੀ ਪਬਲਿਕ, ਸਾਰੀ ਜਨਤਾ ਛੋਟੇ ਤੋਂ ਲੈ ਕੇ ਵੱਡੀ ਚੀਜ਼ ਉਹ ਖਰੀਦਦੀ ਹੈ, ਤੁਹਾਨੂੰ ਪੇ ਕਰਦੀ ਹੈ ਟੈਕਸ। ਸਾਡੇ ਟੈਕਸ ਦੇ ਵਿੱਚੋਂ ਤੁਹਾਡੀਆਂ ਤਨਖਾਹਾਂ ਜਾਂਦੀਆਂ ਨਾ। ਅਸਲੀਅਤ ਸਾਡੇ ਤੁਸੀਂ ਚੌਕੀਦਾਰ ਨੌਕਰ ਹੋ ਪਬਲਿਕ ਦੇ, ਇਹ ਭੁੱਲ ਗਏ ਤੁਸੀਂ। ਪਤਾ ਨਹੀਂ ਤੁਸੀਂ ਕਿਹੜੇ ਰਾਹ ਤੁਰ ਪਏ, ਉਲਟ ਤੁਸੀਂ ਦੋਸ਼ੀ ਕਿਸਾਨਾਂ ਨੂੰ ਠਹਿਰਾਉਂਦੇ ਹੋ, ਜਿਹੜਾ ਵਿਚਾਰਾ ਦਿਨ ਰਾਤ ਮਿੱਟੀ ਨਾਲ ਮਿੱਟੀ ਹੋ ਕੇ ਸਾਰਾ ਪਰਿਵਾਰ ਖਪਦਾ, ਮਸਾਂ ਦੋ ਮਣ ਦਾਣੇ ਪੈਦਾ ਕਰਕੇ ਜੇ ਮੰਡੀ 'ਚ ਲਿਆਉਂਦਾ ਤਾਂ ਮੰਡੀ 'ਚ ਤੁਸੀਂ ਮਾਂ ਦੇ ਪੁੱਤੋਂ ਲੁੱਟ ਮਚਾ ਛੱਡਦੇ ਹੋ। ਸਾਰਾ ਤਾਣਾ ਬਾਣਾ ਤੁਸੀਂ ਨਾਲ ਰਲ ਜਾਂਦੇ ਹੋਗੇ, ਵਿੱਚੇ ਐਸਡੀਐਮ, ਵਿੱਚੇ ਤਹਿਸੀਲਦਾਰ, ਵਿੱਚੇ ਮਾਰਕੀਟ ਕਮੇਟੀ ਵਾਲੇ, ਵਿੱਚੇ ਸਾਡੇ ਨੇੜੇ ਜੇ ਕੋਈ ਸਰਕਾਰ ਦਾ ਮੰਤਰੀ ਐਮਐਲ ਬੈਠਾ, ਐਮਐਲਏ ਬੈਠੋ ਵੀ, ਤੁਸੀਂ ਕਸਰ ਨਹੀਂ ਛੱਡਦੇ, ਲੁੱਟ ਕੇ ਪੂਰੀ ਜਿੰਨੀ ਸੁੱਤ ਹੁੰਦੀ ਆ ਬਾਹ ਲੈਣੋਂ ਜੱਜ ਕੇ ਲੁੱਟਦੇ ਹੋ ਕਿਸਾਨ। ਪਰ ਉਹਦਾ ਫੇਰ ਪਰਮਾਤਮਾ ਦੇ ਸਿਰ ਤੇ ਹੱਥ ਹੀ ਕਹਿ ਕੇ ਚੁੱਪ ਕਰ ਜਾਣਾ, ਚਲੋ ਪਰਮਾਤਮਾ ਅਗਲੀ ਵਾਰ ਭਲੀ ਕਰੂ। ਸੋ ਕਹਿਣ ਦਾ ਮਤਲਬ ਕਿ ਪ੍ਰਸ਼ਾਸਨ ਹੋਵੇ, ਸਰਕਾਰਾਂ ਹੋਣ, ਸਾਡੇ ਅਫਸਰ ਸਾਹਿਬ ਹੋਣ, ਤੁਹਾਨੂੰ ਪ੍ਰਮਾਤਮਾ ਨੇ ਕੁਰਸੀਆਂ ਬਖਸ਼ੀਆਂ ਨੇ, ਤੁਹਾਨੂੰ ਪ੍ਰਮਾਤਮਾ ਨੇ ਤਰੱਕੀਆਂ ਦਿੱਤੀਆਂ ਨੇ, ਤੁਹਾਨੂੰ ਪ੍ਰਮਾਤਮਾ ਨੇ ਡੀਸੀ, ਐਸਐਸਪੀ, ਐਸਡੀਐਮ, ਤਹਿਸੀਲਦਾਰ ਵੱਡੇ ਵੱਡੇ ਅਹੁਦਿਆਂ ਤੇ ਬਹਾਇਆ, ਤੇ ਧੀਆਂ ਪੁੱਤ ਵੀ ਤੁਸੀਂ ਇਸ ਤਬਕੇ ਕਿਸਾਨ ਚੋਂ ਗਏ ਹੋ। ਯਾਰ ਆਪਦੇ ਕਿਸਾਨ ਨਾਲ ਕਿਉਂ ਲੜਦੇ ਹੋ? ਜਿੱਥੋਂ ਤੱਕ ਲੜਾਈ ਦੀ ਗੱਲ ਆ, ਸਰਕਾਰ ਨੇ ਸਾਡੇ ਆਂਗਣਵਾੜੀ ਆਂਗਣਵਾੜੀ ਦੀਆਂ ਔਰਤਾਂ ਜਾਂ ਆਂਗਣਵਾੜੀ ਦੇ ਮੁਲਾਜ਼ਮ ਜਾਂ ਡਾਕਟਰ, ਮਾਸਟਰ, ਕੋਈ ਮਹਿਕਮਾ ਨਹੀਂ ਛੱਡਿਆ, ਸਾਡੇ ਤੇ ਲਾਤਾ। ਪਤਾ ਨਹੀਂ ਐਡਾ ਕਿੱਡਾ ਕੁ ਗੁਨਾਹ ਕਰੀ ਜਾਂਦਾ ਕਿਸਾਨ, ਐਡਾ ਕਿੱਡਾ ਕੁ ਦੋਸ਼ੀ ਆ, ਐਡਾ ਕਿੱਡਾ ਕੁ ਦੋਸ਼ ਕਰਦਾ ਕਿਸਾਨ ਨੇ, ਜਿਹੜਾ ਸਾਰੇ ਲਾਤਾ, ਘਰ ਘਰ ਤੁਰੇ ਫਿਰਦੇ ਨੇ। ਸੋ ਇਹ ਵੀ ਗੁਪਤ ਰਿਪੋਰਟ ਮਿਲੀ ਆ ਸੂਤਰਾਂ ਤੋਂ ਕਿ ਸਰਕਾਰ ਨੇ ਟੀਮਾਂ ਬਣਾਈਆਂ ਹੋਈਆਂ ਨੇ, ਸਾਡੇ ਚੋਂ ਸਾਡੇ ਕਿਸਾਨਾਂ ਦੇ ਸੈੱਲ ਬਣਾ ਲਏ ਕਿ ਤੁਸੀਂ ਮਿੰਟ ਮਿੰਟ ਦੀ ਰਿਪੋਰਟ ਦੇਣੀ ਆ ਸਾਨੂੰ, ਕਿਹੜਾ ਕਿਸਾਨ ਕਿੱਥੇ ਅੱਗ ਲਾਉਂਦਾ, ਕਿਹਦੇ ਕੋਲੇ ਕੀ ਆ। ਤੇ ਇਸੇ ਤਰ੍ਹਾਂ ਸਾਡੇ ਨੰਬਰਦਾਰ ਸਾਹਿਬ ਨੇ ਜਿਹੜੇ ਪਿੰਡਾਂ ਦੇ, ਉਹਨਾਂ ਤੇ ਵੀ ਡੰਡਾ ਚਾੜ੍ਹਿਆ, ਤੁਹਾਡੀਆਂ ਨੰਬਰਦਾਰੀਆਂ ਕੱਟ ਦਿਆਂਗੇ, ਤੁਹਾਡੇ ਤੇ ਪਰਚੇ ਕਰ ਦਿਆਂਗੇ। ਜਿਵੇਂ ਸਾਡੇ ਕਿਸਾਨਾਂ ਦੇ ਕਿਸਾਨ ਨੇ ਅੱਗ ਲਾਈ ਆ ਰੈੱਡ ਐਂਟਰੀ, ਉਹਦੇ ਤੇ ਪਰਚਾ ਫੜ ਕੇ ਜੇਲ੍ਹ 'ਚ ਉਹਨੂੰ ਵੱਡੇ ਪੰਜਾਹ ਹਜ਼ਾਰ, ਤੀਹ ਹਜ਼ਾਰ, ਚਾਲੀ ਹਜ਼ਾਰ ਜੁਰਮਾਨੇ। ਉਹਦਾ ਬੱਚਾ ਜੇ ਵਿਦੇਸ਼ ਜਾ, ਜਿਹੜੇ ਅੱਗ ਲਾਉਂਦਾ, ਜਿਹਦਾ ਬੱਚਾ ਵਿਦੇਸ਼ ਜਾਊਗਾ ਨਹੀਂ ਜਾ ਸਕਦਾ, ਉਹਦਾ ਬੱਚਾ ਨੌਕਰੀ ਨਹੀਂ ਕਰ ਸਕਦਾ ਜਿਹੜਾ ਅੱਗ ਲਾਊ। ਇਹਨਾਂ ਤੋਂ ਪੁੱਛਣਾ ਚਾਹੁੰਦੇ ਅਸੀਂ ਕਿ ਪ੍ਰਬੰਧ ਤੁਸੀਂ ਨਹੀਂ ਕਰਿਆ, ਦੋਸ਼ੀ ਕਿਸਾਨ। ਕਿੱਥੇ ਮਸ਼ੀਨਾਂ ਦਿੱਤੀਆਂ ਤੁਸੀਂ? ਮੈਂ ਬਠਿੰਡੇ ਜ਼ਿਲ੍ਹੇ ਦੀ ਜੇ ਗੱਲ ਕਰਾਂ, ਬਠਿੰਡੇ ਜ਼ਿਲ੍ਹੇ ਦੇ ਵਿੱਚ ਲਗਭਗ ਤਿੰਨ ਸੌ ਪਿੰਡ ਆ, ਜਿਹਦੇ ਚੋਂ ਦੋ ਸੌ ਤੋਂ ਉੱਪਰ ਬੇਲਰ ਮਸ਼ੀਨਾਂ, ਇੱਕ ਪਿੰਡ ਨੂੰ ਇੱਕ ਵੀ ਨਹੀਂ ਆਉਂਦੀ। ਦੂਜਾ ਅਸੀਂ ਇਹਦੇ ਸੰਬੰਧ 'ਚ ਪਤਾ ਸੀ ਸਾਡਾ ਵੀ ਸਾਡੇ ਨਾਲ ਉਹ ਪੰਜਾ ਪਊ ਸਰਕਾਰ ਦਾ, ਪਊ ਪ੍ਰਸ਼ਾਸਨ ਦਾ। ਅਸੀਂ ਪਹਿਲਾਂ ਹੀ ਉਨੱਤੀ ਤੇ ਤੀਹ ਸਤੰਬਰ ਨੂੰ ਧਰਨਾ ਲਾ ਕੇ ਡੀਸੀ ਸਾਹਿਬ ਨੇ ਸਾਰਿਆਂ ਤੇ ਡਿਸਕਸ ਕੀਤੀ ਆ, ਲਗਭਗ ਢਾਈ ਘੰਟੇ ਮੀਟਿੰਗ ਚ ਲਾਏ ਨਾ। ਜਿਹੜਾ ਡੀਸੀ ਸਾਹਿਬ ਨੇ ਐਡਾ ਪਲੰਦਾ, ਮੈਂ ਦਿਖਾਊਂਗਾ, ਐਡਾ ਪਲੰਦਾ ਦਿੱਤਾ ਹੋਇਆ, ਕਿੰਨੀਆਂ ਮਸ਼ੀਨਾਂ ਕਿਹੜੇ ਪਿੰਡ 'ਚ, ਕਿੰਨੇ ਹੈਪੀ ਸੀਡਰ, ਕਿੰਨੇ ਬੇਲਰ ਤੇ ਕਿੰਨੇ ਇੱਥੇ ਨੋਡਲ ਅਫਸਰ ਲਾਏ ਨੇ ਇੱਕ ਪਿੰਡ 'ਚ ਇੱਕ, ਉਹਨਾਂ ਦੇ ਫੋਨ ਨੰਬਰ। ਅਸੀਂ ਬਹਿ ਕੇ ਜੇ ਮੈਂ ਗੱਲ ਕਰਾਂ ਕੱਲ੍ਹ ਦੀ, ਦਸ ਪਿੰਡਾਂ ਨੂੰ ਫੋਨ ਲਾਈ, ਨੋਡਲ ਅਫਸਰ ਜਿਹੜੇ ਪਰਾਲੀ ਵਾਸਤੇ ਲਾਏ, ਕੋਈ ਤਾਂ ਰਿਟਾਇਰਮੈਂਟ ਹੋ ਗਿਆ, ਕੋਈ ਬਦਲ ਗਿਆ, ਕੋਈ ਇੱਕ ਵੀ ਉਹਨਾਂ ਦੇ ਵਿੱਚੋਂ ਜਿਹੜੇ ਨੰਬਰ ਦੇ ਤਿੰਨ ਅਫਸਰ ਨੇ। ਤੇ ਇੱਥੇ ਵੀ ਕਹਾਂਗੇ ਪ੍ਰਸ਼ਾਸਨ ਕਿਸਾਨਾਂ ਨਾਲ ਹੁਸ਼ਿਆਰੀ ਕਰਦਾ, ਚਾਲਬਾਜ਼ੀ ਕਰਦਾ। ਅਸਲ ਦੇ ਵਿੱਚ ਰਲ ਮਿਲ ਕੇ ਪ੍ਰਸ਼ਾਸਨ ਵੀ ਇੱਥੋਂ ਤੱਕ ਹੋ ਗਿਆ ਕਿ ਸਬਸਿਡੀਆਂ ਕਾਗਜ਼ਾਂ 'ਚ, ਦੇਣਾ ਲੈਣਾ ਕੁਛ ਨਹੀਂ, ਬਦਨਾਮ ਕਿਸਾਨ। ਇਸ ਕਰਕੇ ਬੇਨਤੀ ਹੈ, ਰੱਬ ਦਾ ਵਾਸਤਾ, ਐਤਕੀਂ ਜਿੰਨੇ ਵੀ ਪਿੰਡ ਜਥੇਬੰਦੀਆਂ ਜਾਂ ਨਹੀਂ, ਬਠਿੰਡੇ ਜ਼ਿਲ੍ਹੇ ਦੇ ਕਿਸਾਨ ਭਰਾਵੋ, ਕੱਲੇ ਕੱਲੇ ਨੰਬਰ ਤੁਹਾਡੇ ਕੋਲੇ ਭੇਜਤੇ ਨੋਡਲ ਅਫਸਰਾਂ ਦੇ, ਉਹਨਾਂ ਨੂੰ ਪੁੱਛੋ, ਡਿਊਟੀਆਂ ਲਾਓ ਵੀ ਸਾਡੀ ਪਰਾਲੀ ਜਿਹੜੀ ਸੁੱਕੀ ਪਈ ਆ, ਉਹ ਪਰਾਲੀ ਦੀਆਂ ਗੱਠਾਂ ਬਣਾਓ ਜਾਂ ਚੱਕੋ। ਪਰ ਜੇ ਨਾ ਲਾ ਚੱਕੋਗੇ ਨਾ, ਨਾ ਮਸ਼ੀਨਾਂ ਭੇਜੋਗੇ ਤਾਂ ਥੋਥੋਂ ਕਢਾ ਕੇ ਅੱਗ ਲਵਾਵਾਂਗੇ। ਸਾਡੀ ਮਜਬੂਰੀ ਆ, ਅਸੀਂ ਅਗਲੀ ਕਣਕ ਬੀਜਣੀ ਆ। ਇਸ ਕਰਕੇ ਬਠਿੰਡੇ ਜ਼ਿਲ੍ਹੇ ਦਾ ਪ੍ਰਸ਼ਾਸਨ, ਪੰਜਾਬ ਸਰਕਾਰ ਨੋਟ ਕਰੇ ਕਿ ਹੁਣੇ ਅਸੀਂ ਪੰਦਰਾਂ ਤਰੀਕ ਨੂੰ ਸਮੁੱਚੇ ਪੰਜਾਬ ਦੇ ਡੀਸੀ ਸਾਹਿਬਾਂ ਨੂੰ ਮੰਗ ਪੱਤਰ ਵੀ ਦੇ ਕੇ ਆਏ ਆ ਵੀ ਸਾਡਾ ਪ੍ਰਬੰਧ ਕਰ ਦਿਓ ਪਰਾਲੀ ਦਾ, ਮਸ਼ੀਨਾਂ ਦੇ ਦਿਓ। ਜਿਹੜੇ ਕਹਿੰਦੇ ਨੇ ਬੜੀਆਂ ਮਸ਼ੀਨਾਂ ਨਾ, ਮਸ਼ੀਨਾਂ ਸਾਨੂੰ ਗਰਾਊਂਡ ਤੇ ਦੀਂਦੀਆਂ ਨਹੀਂ। ਕਿਰਪਾ ਕਰਕੇ ਬੇਨਤੀ ਆ ਕਿ ਮਸ਼ੀਨਾਂ ਪਿੰਡ ਪਿੰਡ ਪਹੁੰਚਾਓ, ਕਿਸਾਨ ਨਾ ਅੱਜ ਅੱਗ ਲਾਵੇ ਨਾ ਕੱਲ੍ਹ ਲਾਵੇ। ਜੇਕਰ ਨਾ ਮਸ਼ੀਨਾਂ ਪਹੁੰਚਾਈਆਂ ਤਾਂ ਤੁਹਾਨੂੰ ਹੀ ਖੜਾ ਕੇ ਅੱਗ ਲਵਾਵਾਂਗੇ। ਤੁਸੀਂ ਮਾਹੌਲ ਨਾ ਖਰਾਬ ਕਰੋ ਪੰਜਾਬ ਦਾ, ਬਦਨਾਮ ਥਾਂ ਤਾਂ ਕਿਸਾਨ ਨੂੰ ਕਰਦੇ ਹੋ। ਠੱਗੀਆਂ ਠੋਰੀਆਂ ਦੇ ਜ਼ਿੰਮੇਵਾਰ ਤੁਸੀਂ ਹੋ, ਲੁੱਟ ਤੁਸੀਂ ਛੋਟੇ ਵੱਡੇ ਅਫਸਰਾਂ ਨੇ ਮਚਾਈ ਹੋਈ ਆ। ਭ੍ਰਿਸ਼ਟਾਚਾਰ ਦੇ ਰੂਪ ਦੇ ਹੋ ਜੇ ਕਿਸੇ ਤਰ੍ਹਾਂ ਚ ਹੋਵੇ, ਬਦਨਾਮ ਕਿਸਾਨ। ਕਿਉਂਕਿ ਜਿਵੇਂ ਐਮਐਸਪੀ ਦੀ ਗੱਲ ਕਰੀਏ, ਅੰਮ੍ਰਿਤਸਰ ਜ਼ਿਲ੍ਹੇ ਵਿੱਚ ਤਰਨਤਾਰਨ, ਗੁਰਦਾਸਪੁਰ, ਸਾਰੇ ਕਹਿੰਦੇ ਨੇ ਐਮਐਸਪੀ ਆ ਪੰਜਾਬ ਦੇ ਵਿੱਚ ਝੋਨੇ ਤੇ, ਪਰ ਉੱਥੇ ਦੋ ਨੰਬਰ ਦਾ ਸਾਡਾ ਵਪਾਰੀ ਵਰਗ ਸਾਡੇ ਕਿਸਾਨਾਂ ਨੂੰ ਬੁਲਾ ਕੇ ਝੋਨਾ ਲੈ ਕੇ ਵੱਡੀ ਲੁੱਟ ਮਚਾ ਰਿਹਾ। ਤੋਲ ਦੇ ਵਿੱਚ, ਰੇਟ ਦੇ ਵਿੱਚ, ਜਿਹੜਾ ਕਿ ਅਠਾਰਾਂ ਸੌ ਤੋਂ ਲੈ ਕੇ ਦੋ ਹਜ਼ਾਰ, ਵੱਧ ਤੋਂ ਵੱਧ ਇੱਕੀ ਸੌ ਤੱਕ ਖਰੀਦ ਕਰਦਾ, ਵੱਡਾ ਚੂਨਾ ਲਾ ਰਿਹਾ। ਜੇ ਉੱਥੇ ਕੋਈ ਜਾ ਕੇ ਬੋਲਦਾ, ਜਿਵੇਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਬੋਲੇ ਉੱਥੇ, ਤਾਂ ਤੁਸੀਂ ਦੇਖੀਆਂ ਨੇ ਵੀਡੀਓ, ਉਹ ਵਿਰੋਧੀਆਂ ਨੇ ਕਿਵੇਂ ਪਵਾਈਆਂ ਨਾ, ਡੱਲੇਵਾਲ ਮੁਰਦਾਬਾਦ। ਕੀ ਡੱਲੇ ਵਰਗੇ ਬਣ ਜਾਓਗੇ ਤੁਸੀਂ? ਡੱਲੇਵਾਲ ਜੀ ਦਾ ਜਿੱਦਾਂ ਦੇ ਹੜ੍ਹ ਆਏ ਨਾ, ਉਹਦੇ ਦਾ ਮੋਰਚਾ ਸਾਂਭਿਆ, ਘਰੇ ਨਹੀਂ ਗਏ। ਉਹ ਲੋਕਾਂ ਦੀ ਦੇਖ ਰੇਖ ਕਰਵਾ ਰਹੇ ਨੇ ਮੂਹਰੇ ਲਾ ਕੇ। ਤੇ ਸਾਡੇ ਬਹੁਤ ਇਸ ਏਰੀਏ ਦੇ ਅੰਮ੍ਰਿਤਸਰ, ਤਰਨਤਾਰਨ ਸਾਹਿਬ, ਗੁਰਦਾਸਪੁਰ ਦੇ ਕਿਸਾਨ ਨੇਤਾ ਵੀ ਨੇ, ਜਿਨ੍ਹਾਂ ਨੇ ਅੱਜ ਤੱਕ ਪਤਾ ਨਹੀਂ ਕਿਉਂ ਇਸ ਜੜ ਵੱਲ ਨਹੀਂ ਗਏ, ਇਹ ਗੱਲ ਵੱਲ ਕਿਉਂ ਨਹੀਂ ਫੜਿਆ। ਅਸੀਂ ਕਹਿੰਦੇ ਹਾਂ ਪੰਜਾਬ ਦੇ ਵਿੱਚ ਐਮਐਸਪੀ ਆ, ਪਰ ਨਹੀਂ, ਇਹ ਜ਼ਿਲ੍ਹਿਆਂ 'ਚ ਦੋ ਨੰਬਰ ਤੇ ਝੋਨਾ ਖਰੀਦ ਕੇ ਗਿੱਟਮਿੱਟ ਕਰਕੇ ਸਰਕਾਰੀ ਜਿੱਥੇ ਰਿਕਾਰਡ ਦੇ ਨਾਲ ਹੇਰਾ ਫੇਰੀ ਆ, ਸਰਕਾਰ ਨੂੰ ਚੂਨਾ, ਉੱਥੇ ਕਿਸਾਨਾਂ ਨੂੰ ਲਾ ਰਹੇ। ਸੋ ਜਿੱਥੇ ਦੀ ਨਿੰਦਾ ਕਰਦੇ ਆਉਣ ਵਾਲੇ ਦਿਨਾਂ ਦੇ ਵਿੱਚ ਜੇਕਰ ਸਰਕਾਰ ਨੇ ਐਮਐਸਪੀ ਕਿਸਾਨਾਂ ਨੂੰ ਨਾ ਦਿੱਤੀ ਤਾਂ ਵੱਡਾ ਅੰਦੋਲਨ ਕਰਨ ਲਈ ਸਰਕਾਰ ਮਜਬੂਰ ਕਰੂਗੀ। ਦੂਜਾ, ਡੀਏਪੀ ਦੇ ਨਾਲ ਵਾਧੂ ਸਮਾਨ ਦਿੱਤਾ ਜਾਂਦਾ, ਕਿਉਂ ਵੀ ਕਿਸਾਨ ਹੀ ਥੇ ਲੁੱਟਣ ਨੂੰ। ਡੀਏਪੀ ਦੇ ਨਾਲ ਦੇ ਦਿਓ, ਜਿਹਦਾ ਜੀ ਕਰਦਾ ਆਹ ਦੇ ਦਿਓ, ਆਹ ਲਾਤੀ।
ਸੋ ਇਹਦਾ ਅਸੀਂ ਮੰਗ ਪੱਤਰ ਦੇ ਵਿੱਚ ਪਾਇਆ, ਡਟ ਕੇ ਵਿਰੋਧ ਕੀਤਾ। ਜੇ ਕਿਸੇ ਵੀ ਕਿਸਾਨ ਨੂੰ ਵਾਧੂ ਸਮਾਨ ਦੇਵੋਗੇ ਤਾਂ ਫਿਰ ਨਾ ਕੋਈ ਕਿਸਾਨ ਘੇਰਦਾਗਾ, ਕਿਸਾਨ ਸੜਕ ਤੇ ਬਹਿੰਦਾ, ਕਿਸਾਨ ਹੋਰ ਕੀ ਕਰੂ? ਜਦੋਂ ਕਿਤੇ ਵੀ ਕਿਸੇ ਵੀ ਅਦਾਰੇ 'ਚ, ਕੋਰਟ ਦਰਬਾਰੇ, ਕਿਸੇ ਅਫਸਰ ਦੇ ਦਰਬਾਰੇ ਸਾਡੀ ਸੁਣਵਾਈ ਨਹੀਂ, ਤਾਂ ਫਿਰ ਅੱਕਿਆ ਕਿਸਾਨ ਕੀ ਕਰੂ? ਬੈਠਣ ਲਈ ਮਜਬੂਰ ਹੋਊ। ਇਸ ਕਰਕੇ ਮੇਰੀ ਖਾਸ ਕਰਕੇ ਪਰਾਲੀ ਤੇ ਬੇਨਤੀ ਆ ਸਾਡੇ ਬਠਿੰਡੇ ਜ਼ਿਲ੍ਹੇ ਦੇ ਡੀਸੀ ਸਾਹਿਬ, ਐਸਐਸਪੀ ਸਾਹਿਬ, ਖੇਤੀਬਾੜੀ ਚੀਫ ਸਾਹਿਬ, ਕਿ ਤਿੰਨਾਂ ਨੇ ਤਾਣਾ ਬਾਣਾ, ਡੀਸੀ ਸਾਹਿਬ ਨੇ ਆਰਡਰ ਕਰਨੇ ਨੇ ਤੇ ਚੀਫ ਸਾਹਿਬ ਨੇ ਖੇਤੀਬਾੜੀ ਨੇ ਸਾਡੀਆਂ ਲਿਸਟਾਂ ਦੇਣੀਆਂ ਅੱਗ ਵਾਲਿਆਂ ਦੀਆਂ ਤੇ ਐਸਐਸਪੀ ਸਾਹਿਬ ਨੇ ਸਾਡੇ ਤੇ ਮਾਮਲੇ ਦਰਜ ਕਰਨੇ ਨੇ। ਇਸ ਕਰਕੇ ਤਿੰਨਾਂ ਨੂੰ ਬੇਨਤੀ ਆ ਕਿ ਰਹਿੰਦੇ ਸਮੇਂ ਦੇ ਅੰਦਰ ਅੰਦਰ ਹੱਥ ਬੰਨ੍ਹ ਕੇ ਬੇਨਤੀ ਆ, ਸੰਦ ਜੋ ਵੀ ਨਾ ਹੈਪੀ ਸੀਡਰ, ਵੱਡੇ ਗੱਠਾਂ ਵਾਲੀਆਂ ਮਸ਼ੀਨਾਂ ਦਾ ਜਿਹੜੇ ਪਿੰਡ 'ਚ ਨਹੀਂ ਪ੍ਰਬੰਧ ਕਰੋ। ਵੱਡੀ ਰਿਪੋਰਟ ਲੈਤੀ ਅਸੀਂ, ਬਹੁਤ ਬਾਹਰ ਗਈਆਂ ਨੇ ਮਸ਼ੀਨਾਂ, ਡੀਸੀ ਸਾਹਿਬ ਨੂੰ ਕਹਿ ਕੇ ਵੀ ਆਏ ਆ, ਬਾਹਰ ਗਈਆਂ, ਪਰ ਅੱਜ ਤੱਕ ਮੁੜੀਆਂ ਨਹੀਂ। ਸੋ ਉਹਨਾਂ ਨੂੰ ਵਾਪਸ ਲਿਆ ਕੇ ਪਿੰਡਾਂ ਦੇ ਵਿੱਚ ਪਹੁੰਚਾਓ ਤੇ ਕਿਸਾਨਾਂ ਦਾ ਜਿਹੜਾ ਗੱਠਾਂ ਬਣਾ ਕੇ ਬਾਹਰ ਕੱਢੋ, ਤਾਂ ਕਿ ਕਿਸਾਨ ਜਿਹੜਾ ਆਉਣ ਵਾਲਾ ਸਮਾਂ ਜਿਹੜਾ ਕਣਕ ਦੀ ਬਿਜਾਈ ਦਾ, ਉਹ ਸਮੇਂ ਸਿਰ ਆਪਦੀ ਕਣਕ ਦੀ ਬਿਜਾਈ ਬੀਜ ਸਕੇ। ਜੇ ਕੋਈ ਨੌਬਤ ਆਊ, ਕਿਸੇ ਪਿੰਡ ਦੇ ਵਿੱਚ ਲੜਾਈ ਝਗੜਾ ਹੁੰਦਾ ਕਿਸੇ ਅਫਸਰਾਂ ਦੇ ਨਾਲ ਪਰਾਲੀ ਨੂੰ ਲੈ ਕੇ, ਤਾਂ ਉਹਦਾ ਜ਼ਿੰਮੇਵਾਰ ਇੱਥੋਂ ਦਾ ਡੀਸੀ ਸਾਹਿਬ, ਐਸਐਸਪੀ ਸਾਹਿਬ, ਚੀਫ ਸਾਹਿਬ ਹੋਣਗੇ ਤੇ ਪੰਜਾਬ ਸਰਕਾਰ ਹੋਵੇਗੀ। ਜਾਨੀ ਮਾਨੀ ਨਫਾ ਨੁਕਸਾਨ ਦੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।